ਕਿਸੇ ਨੇ ਵੀ ਟਰੈਕਟਰ ਵੀ ਵਿੱਚ ਕਟਾਉਣਾ ਆਪਦਾ ਪੁਰਾਣਾ, ਉਹ ਵੀ ਕੱਟ ਲੈਂਦੇ ਹੋ ਤੇ ਲੋਨ ਵੀ ਕਰ ਦਿੰਦੇ ਹੋ, ਸਾਰੀਆਂ ਸਹੂਲਤਾਂ ਆ ਗਈਆਂ।
ਹਾਂ ਹਾਂ, ਉਹ ਵੀ ਕੱਟ ਲੈਂਦੇ ਆ ਜੀ। ਹਾਂ, ਲੋਨ ਵੀ ਕਰ ਦਿੰਦੇ, ਸਾਰੀਆਂ ਸੁਵਿਧਾ ਜੀ।
ਅੱਜ ਦੀ ਵੀਡੀਓ ਰਾਜਸਥਾਨ ਦੀ ਸਭ ਤੋਂ ਛੋਟੀ ਮੰਡੀ ਕਹਾਂਗੇ ਤੇ ਜਿਹੜੀ ਕਿ ਲੱਗਦੀ ਹੈ ਵੀ ਪਿੰਡ ਬੁੱਧਰਾਂ ਵਾਲੀ ਤੇ ਗੰਗਾਨਗਰ ਰੋਡ ਦੇ ਉੱਤੇ। ਇੱਥੇ ਮਿੱਤਰੋ ਕਰਨਵੀਰ ਜਿਹੜਾ ਕੀ ਅੱਗੇ ਵੀ ਜਾਣਕਾਰੀ ਦੇਊਗਾ ਟਰੈਕਟਰਾਂ ਦੀ, ਤਾਂ ਇਹ ਵੀਰ ਇੱਥੇ ਮੰਡੀ ਲਾਉਂਦੇ ਆ। ਲੋਨ ਦੀ ਪੂਰੀ ਸੁਵਿਧਾ ਹੈ ਨਾ, ਲੋਨ ਕਰਵਾ ਕੇ ਵੀ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਤੇ ਦੂਜੀ ਗੱਲ ਵੀ ਜੇਕਰ ਤੁਹਾਡੇ ਕੋਲ ਕੋਈ ਪੁਰਾਣਾ ਟਰੈਕਟਰ ਆ, ਪੁਰਾਣਾ ਟਰੈਕਟਰ ਕਟਵਾ ਕੇ ਵੀ ਇਹਨਾਂ ਕੋਲੇ ਤੇ ਆਪਦਾ ਵੀ ਇਹਨਾਂ ਤੋਂ ਨਵਾਂ ਵਰਗਾ ਟਰੈਕਟਰ ਲੈ ਕੇ ਜਾ ਸਕਦੇ ਹੋ। ਤਾਂ ਆਜੋ ਫਿਰ ਸਾਰੀ ਗੱਲਬਾਤ ਕਰਦੇ ਆ ਮਾਲਕ ਨਾਲ ਆ ਵੀ ਕਿੰਨੇ ਦਾ ਟਰੈਕਟਰ ਦੇਣਾ, ਕੀ ਮਾਡਲ ਹੈ ਨਾ ਤੇ ਕਿੰਨੀ ਕੁ ਲੋਨ ਹੋ ਜਾਊਗੀ। ਆਇਓ ਫਿਰ ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਆਪਣਾ ਨਾਮ ਜੀ, ਪਿੰਡ ਦਾ ਨਾਮ?
ਕਰਨਵੀਰ ਹੈ ਜੀ, ਬੁੱਧਰ ਵਾਲੀ ਪਿੰਡ ਹੈ ਜੀ ਆਪਣਾ ਜੀ, ਜ਼ਿਲ੍ਹਾ ਸ਼੍ਰੀ ਗੰਗਾਨਗਰ ਹੈ ਜੀ।
ਅੱਛਾ ਜੀ, ਤਾਂ ਮੰਡੀ ਦੀ ਆਪਣੀ ਲੋਕੇਸ਼ਨ ਜ਼ਰੂਰ ਦੱਸੋ ਪਹਿਲਾਂ।
ਇਹ ਮੰਡੀ ਦੀ ਲੋਕੇਸ਼ਨ ਹੈ ਜੀ ਸ਼ਾਦੁਲ ਸ਼ਹਿਰ ਤੋਂ ਗੰਗਾਨਗਰ ਰੋਡ ਤੇ ਹੈ ਜੀ, ਬੁੱਧਰ ਵਾਲੀ ਪਿੰਡ ਆਉਂਦਾ ਜੀ ਆਪਣਾ।
ਆਪਣੇ ਕੋਲੇ ਹਰ ਪ੍ਰਕਾਰ ਦਾ ਟਰੈਕਟਰ ਹੀ ਮਿਲ ਜੂ?
ਹਾਂਜੀ, ਹਰ ਪ੍ਰਕਾਰ ਦਾ 855, ਹਾਲੈਂਡ, ਸਭ ਪ੍ਰਕਾਰ ਦੇ ਮਿਲ ਜਾਣਗੇ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਤਾਂ ਵੱਡੀ ਗੱਲ ਇਹ ਹੈ ਨਾ, ਲੈ ਜਾਣ 10,000 ਰੁਪਏ ਦੇ ਕੇ ਟਰੈਕਟਰ,
10,000 ਰੁਪਇਆ ਲੈ ਕੇ, 20,000 ਰੁਪਇਆ ਲੈ ਕੇ ਡਾਊਨ ਪੇਮੈਂਟ ਵੀ ਆਪਾਂ ਕਰਵਾ ਦਿੰਦੇ ਹਾਂ, ਲੋਨ ਕਰਵਾ ਦਿੰਦੇ ਹਾਂ ਜੀ।
ਲੋਨ ਤੇ ਟਰੈਕਟਰ ਲੈ ਜਾਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਲਓ ਵੀ ਮਿੱਤਰੋ ਤੁਹਾਡਾ ਇੱਥੋਂ 10,000 ਰੁਪਈਆ ਦੇ ਜੋ ਤੇ ਟਰੈਕਟਰ ਲੈ ਜਾਓ। ਕਿਹੜੇ ਟਰੈਕਟਰ ਤੋਂ ਸਟਾਰਟ ਕਰੋਗੇ ਵੀ? ਪਹਿਲਾਂ ਆ ਜਾਓ ਝੋਟੇ ਤੋਂ ਕਰਵਾਓ ਆਪਣੇ 855 ਤੋਂ।
855।
ਤਾਂ ਲਓ ਵੀ ਮਿੱਤਰੋ ਦੇਖ ਸਕਦੇ ਹੋ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜਿੰਨੀ ਵੀ ਆ। ਤਾਂ ਬਾਕੀ ਪੁੱਛਦੇ ਆ ਮਾਡਲ ਕਿੰਨਾ ਤੇ ਰੇਟ ਕੀ ਕੁਛ ਮੰਗਿਆ ਨਾ। ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ ਵੀਰ?
ਹਾਂਜੀ, 20 ਮਾਡਲ ਟਰੈਕਟਰ ਹੈ ਜੀ।
ਅੱਛਾ, 2020 ਮਾਡਲ ਹੈ।
ਹਾਂਜੀ,
ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ?
ਸਾਰਾ ਸੀਲਡ ਹੈ ਜੀ।
ਅੱਛਾ ਜੀ,
ਤੇ ਪਿਛਲੇ ਟਾਇਰ ਹੈਗੇ 90-95 ਪੈਸੇ।
ਅੱਛਾ ਜੀ, ਟਾਇਰ ਵਧੀਆ ਪਏ ਆ, ਸਾਫ ਆ।
ਹਾਂ ਹਾਂਜੀ ਹਾਂਜੀ।
ਕਿਹੜੀ ਕੰਪਨੀ ਦੇ ਟਾਇਰ ਆ ਵੀਰ?
MRF ਦੇ ਜੀ।
MRF ਦੇ।
ਹਾਂਜੀ ਹਾਂਜੀ।
ਅੱਛਾ ਅੱਛਾ ਜੀ, ਅੱਗੇ ਵਾਲੇ ਵੀਰ?
ਅੱਗੇ ਵਾਲੇ ਹੈਗੇ ਜੀ 40 ਪੈਸੇ ਜੀ।
40 ਪੈਸੇ।
ਹਾਂਜੀ ਹਾਂਜੀ ਹਾਂਜੀ, ਸਾਰਾ ਸੀਲਡ ਹੈ ਜੀ।
ਬਾਕੀ ਇੰਜਨ ਗੇਅਰ ਦਾ ਓਕੇ ਆ? ਅੱਛਾ, ਤਾਂ ਕਿਸਾਨ ਭਰਾ ਆ ਕੇ ਤਸੱਲੀ ਕਰਕੇ ਬਾਹ ਕੇ ਲੈ ਜੇ,
ਹਾਂਜੀ ਹਾਂ, ਬਾਹ ਕੇ ਚਲਾ ਕੇ ਚੈੱਕ ਕਰਕੇ ਲਿਜਾ ਸਕਦਾ ਜੀ।
ਫੇਰ ਲੈ ਜਾਵੇ।
ਹਾਂਜੀ ਹਾਂਜੀ।
ਠੀਕ ਹੈ, ਤਾਂ ਕੀ ਡਿਮਾਂਡ ਰੱਖੀ ਹੈ ਫਿਰ ਇਹਦੀ?
6,15,000 ਹੈ ਜੀ ਡਿਮਾਂਡ।
6,15,000।
ਹਾਂਜੀ, ਕਰ ਦਾਂਗੇ ਜੀ, ਪੂਰੇ ਕਰ ਦਾਂਗੇ ਮਾਨਤਾਨ।
ਤਾਂ ਮਾਨਤਾਨ ਕਿੰਨਾ ਕਰ ਦਿਓਗੇ?
10 ਨਾ ਜੀ, ਇੰਨੇ ਦਾ ਤਾਂ ਨਹੀਂ ਹੋਣਾ, ਪੂਰਾ ਕਰ ਦਾਂਗੇ ਉਹਨੂੰ ਜਿੰਨਾ ਹੋ ਸਕਿਆ ਵੱਧ ਤੋਂ ਵੱਧ।
ਕਰ ਦਿਓਗੇ 5.5 ਦਾ? ਅੱਛਾ, ਫੇਰ ਕਿੰਨੇ ਦਾ ਕਰ ਦਿਓਗੇ ਲਾਸਟ?
ਹਾਂ, ਦੇ ਦਾਂਗੇ ਜੀ, 5,90,000 ਦਾ ਦੇ ਦਾਂਗੇ।
590 ਦਾ।
ਹਾਂਜੀ
ਲਓ ਵੀ ਮਿੱਤਰੋ 590 ਦਾ ਲਾਸਟ ਕਹਿੰਦੇ ਆ, ਬਾਕੀ ਥੋੜਾ ਬਹੁਤਾ ਮਾਨਤਾਨ ਹਜੇ ਕਰਵਾ ਦੇਣਗੇ ਆਪਾਂ। ਤੇ ਅੱਗੇ ਆ ਗਿਆ ਜੀ mahindra 255 DI ਹੈ ਨਾ, ਤੇ ਇਹਦੀ ਕੀ ਕੰਡੀਸ਼ਨ ਪਈ ਹੈ ਵੀਰੇ?
ਹਾਂਜੀ। ਇਹ ਜੀ 18 ਮਾਡਲ ਟਰੈਕਟਰ ਹੈ ਜੀ।
ਅੱਛਾ ਜੀ,
ਤੇ ਟਾਇਰ ਟੱਪੇ ਹੈਗੇ ਜੀ 70 ਕੁ ਪੈਸੇ।
70 ਪੈਸੇ ਪਿੱਛੇ ਵਾਲੇ।
ਹਾਂਜੀ ਹਾਂਜੀ।
ਕਿਹੜੀ ਕੰਪਨੀ ਦੇ ਟਾਇਰ ਟੱਪੇ?
BKT ਦੀ ਹੈ ਜੀ।
BKT ਦੇ।
ਹਾਂਜੀ, RJ 13 number ਹੈ ਜੀ, ਜੇ ਵੀ ਸਾਰਾ ਸੀਲ।
ਅੱਛਾ ਜੀ, ਉਹ ਆ ਕਲਰ ਵਗੈਰਾ ਸਾਰਾ ਓਰੀਜਨਲ ਪਿਆ ਜਿੰਨਾ ਵੀ ਆ?
ਹਾਂਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਅੱਛਾ,
1700 ਘੰਟਾ ਚੱਲਿਆ ਹੋਇਆ ਜੀ।
1700।
ਹਾਂਜੀ ਹਾਂਜੀ।
ਅੱਛਾ ਅੱਛਾ, ਠੀਕ ਆ। ਤਾਂ ਕੀ ਡਿਮਾਂਡ ਹੈ ਵੀਰੇ ਦੀ?
ਇਹ ਜੀ 2,80,000 ਰੁਪਏ ਡਿਮਾਂਡ ਹੈ ਜੀ।
2,80,000।
ਹਾਂਜੀ, RJ 13 number ਹੈ ਜੀ।
ਅੱਛਾ ਜੀ, ਮਾਨਤਾ ਨੇ ਚੋਂ ਵੀ ਚੰਗਾ ਕਰ ਦਿਓਗੇ?
ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਹੈ ਜੀ, ਠੀਕ ਆ। ਤਾਂ ਲੋਨ ਵਗੈਰਾ ਦੋਨਾਂ ਤੇ ਇਹਨਾਂ ਤੇ ਵੀ ਹੋ ਜੂ?
ਹਾਂਜੀ, ਇਹ ਤੇ ਪੂਰਾ ਲੋਨ ਹੋ ਜੂਗਾ ਜੀ।
ਅੱਛਾ ਜੀ, ਉਹ ਤੇ ਵੀ ਹੋ ਜੂ।
ਹਾਂਜੀ ਹਾਂਜੀ।
ਅੱਛਾ ਜੀ, ਠੀਕ ਆ। ਤਾਂ ਅੱਗੇ ਆ ਗਿਆ ਮਿੱਤਰੋ farmtrac 45, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ ਸੁਥਰੇ ਆ ਨਾ ਜਿੰਨੇ ਵੀ ਟਰੈਕਟਰ ਪਏ ਤੁਹਾਡੇ ਕੋਲ।
ਹਾਂਜੀ ਹਾਂਜੀ।
ਕੀ ਕੰਡੀਸ਼ਨ ਹੈ ਵੀਰੇ ਦੀ?
ਹਾਂਜੀ, 9 ਮਾਡਲ ਟਰੈਕਟਰ ਹੈ ਜੀ।
ਅੱਛਾ ਜੀ, ਪਿਆ ਓਰੀਜਨਲ ਹੈ?
ਹਾਂਜੀ।
ਕੋਈ ਪੇਂਟ ਵਗੈਰਾ ਹੈ?
ਨਾ ਨਾ, ਬਿਲਕੁਲ ਵੀ ਨਹੀਂ ਜੀ।
ਸਾਰਾ ਓਰੀਜਨਲ ਆ, ਸੀਲਡ ਇੰਜਨ।
ਹਾਂਜੀ ਹਾਂਜੀ। ਹਾਂਜੀ।
ਅੱਛਾ ਅੱਛਾ ਜੀ, ਖੁੱਲਿਆ ਨਹੀਂ ਹਜੇ ਇੱਕ ਵਾਰ ਵੀ?
ਹਾਂ, ਬਾਕੀ ਟਾਇਰ ਹੈ 40 ਕੁ ਪੈਸੇ ਹੈ ਜੀ।
ਠੀਕ ਹੈ। ਅੱਛਾ ਜੀ, ਅੱਗੇ ਪਿੱਛੇ ਵਾਲੇ 40 ਕੁ ਪੈਸੇ ਮੰਨੀਏ।
ਹਾਂ। ਹਾਂਜੀ ਹਾਂਜੀ।
ਅੱਛਾ ਜੀ, ਤਾਂ ਮਾਡਲ ਕਿੰਨਾ ਇਹ?
9 ਮਾਡਲ ਹੈ ਜੀ।
ਅੱਛਾ ਜੀ, ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈ ਜੀ 2,10,000 ਰੁਪਏ ਜੀ।
ਅੱਛਾ ਜੀ, ਤਾਂ ਦੇਣਾ ਜੀ ਕਿੱਥੋਂ ਤੱਕ ਆ?
2 ਲੱਖ ਦਾ ਦੇ ਦਾਂਗੇ ਜੀ।
ਦੋ ਦਾ।
ਹਾਂਜੀ।
ਮਾਨਤਾਨ ਚੰਗਾ ਕਰ ਦੂੰਗੇ ਹਨਾ।
ਹਾਂਜੀ ਹਾਂਜੀ।
ਤਾਂ ਵੀ ਕਿਸਾਨ ਭਰਾ ਤਸੱਲੀ ਕਰਕੇ ਇਹਦੀ ਬਾਹ ਕੇ ਲੈ ਜਾਣਾ ਕੇ
ਹਾਂ, ਬਾਹ ਕੇ ਚਲਾ ਕੇ ਚੈੱਕ ਕਰਕੇ ਲਿਜਾ ਸਕਦਾ ਜੀ ਕੋਈ ਵੀ ਟਰੈਕਟਰ ਹੈ, ਸਾਰੇ ਟਰੈਕਟਰ ਵੀ।
ਫੇਰ ਲੈ ਜਾਵੇ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤਾਂ ਮਿੱਤਰੋ ਅੱਗੇ ਆ ਗਿਆ ਜੀ new holland 3600, ਦੇਖ ਸਕਦੇ ਹੋ। ਤਾਂ ਪੁੱਛਦੇ ਆ ਮਾਲਕਾਂ ਨਾਲ ਕੀ ਕੰਡੀਸ਼ਨ ਪਈ ਆ, ਦੱਸਿਓ ਜੀ।
ਜੀ 17 ਮਾਡਲ ਹੈ ਜੀ।
ਅੱਛਾ ਜੀ।
ਹਾਂਜੀ, ਟਾਇਰ ਇਹਦੇ ਵੀ 40 ਕੁ ਪੈਸੇ ਹੈ ਜੀ।
ਅੱਛਾ ਜੀ,
ਇੰਜਨ ਗੇਅਰ ਦਾ ਸੀਲਡ ਹੈ ਜੀ ਸਾਰਾ।
40 ਪੈਸੇ ਟਾਇਰ ਪਏ ਅੱਗੇ ਪਿੱਛੇ ਵਾਲੇ, ਇੰਜਨ ਗੇਅਰ ਦਾ ਸੀਲਡ ਆ।
ਹਾਂਜੀ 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 ਹਾਂਜੀ।
ਤਾਂ ਬਈ ਟਾਇਰ ਦੇ ਕੰਡੀਸ਼ਨ ਘੱਟ ਆ ਹਨਾ, ਤਾਂ ਫਿਰ ਰੇਟ ਵੀ ਘੱਟ ਕਰਨਾ ਪਊਗਾ ਹੈ।
ਹਾਂਜੀ ਹਾਂਜੀ। ਹਾਂ, ਉਸ ਹਾਂ।
ਤਾਂ ਕੀ ਮਾਡਲ ਹੈ ਇਹ?
17 ਮਾਡਲ ਹੈ ਜੀ।
ਸਾਈਡ ਗੇਅਰ ਚ ਹੈ ਨਾ, ਪ੍ਰੈਸ਼ਰ ਵਾਲਾ ਹੈ।
ਹਾਂਜੀ, ਸਾਈਡ ਗੇਅਰ ਚ, ਹਾਂਜੀ, ਸਭ ਕੁਝ ਪ੍ਰੈਸ਼ਰ ਵਾਲਾ ਜੀ।
ਠੀਕ ਆ ਜੀ, ਤਾਂ ਰਾਜਸਥਾਨ ਦਾ ਨੰਬਰ ਆ।
ਹਾਂਜੀ, RG 13 number ਹੈ।
ਲੋਨ ਵੀ ਹੋਊਗੇ ਤੇ
ਹਾਂਜੀ, ਇਹ ਤੇ ਪੂਰਾ ਲੋਨ ਹੋ ਜੂ, ਫੁੱਲ ਫੁੱਲ ਲੋਨ ਕਰਾ ਦਾਂਗੇ ਇਹ ਤੇ।
ਫੁੱਲ ਲੋਨ ਹੋ ਜੂ।
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਤਾਂ ਕੀ ਡਿਮਾਂਡ ਆ ਜੀ?
4 ਲੱਖ, 4,25,000 ਡਿਮਾਂਡ ਹੈ ਜੀ।
ਅੱਛਾ ਜੀ,
ਹਾਂਜੀ।
ਲਾਸਟ ਦੇਣਾ ਦੂਣਾ ਜੀ 4 ਲੱਖ ਦਾ।
4 ਲੱਖ ਦਾ ਦੇ ਦਾਂਗੇ ਜੀ। ਹਾਂਜੀ, ਪੂਰੇ ਦਾ।
ਜੇਕਰ ਲੋਨ ਕਰਾਉਂਦਾ ਹੈ ਨਾ, ਜੇਕਰ ਕਿਸੇ ਨੇ ਵੀ ਟਰੈਕਟਰ ਵੀ ਵਿੱਚ ਕਟਾਉਣਾ ਆਪਦਾ ਪੁਰਾਣਾ, ਉਹ ਵੀ ਕੱਟ ਲੈਂਦੇ ਹੋ ਤੇ ਲੋਨ ਵੀ ਕਰ ਦਿੰਦੇ ਹੋ, ਸਾਰੀਆਂ ਸਹੂਲਤਾਂ ਆ ਗਈਆਂ।
ਹਾਂਜੀ ਹਾਂਜੀ। ਹਾਂ ਹਾਂ, ਉਹ ਵੀ ਕੱਟ ਲੈਂਦੇ ਆ ਜੀ। ਹਾਂ, ਲੋਨ ਵੀ ਕਰ ਦਿੰਦੇ, ਸਾਰੀਆਂ ਸੁਵਿਧਾ ਜੀ।
ਠੀਕ ਹੈ ਜੀ। johndeere 5039 ਹੈ ਨਾ ਜੀ, ਤਾਂ ਕੰਡੀਸ਼ਨ ਪਈ ਹੈ ਜੀ।
ਹਾਂਜੀ ਜੀ, 18 ਮਾਡਲ ਟਰੈਕਟਰ ਹੈ ਜੀ।
ਅੱਛਾ ਜੀ।
ਪਿਛਲੇ ਟਾਇਰ ਹੈਗੇ 80 ਪੈਸੇ ਜੀ, ਅਗਲੇ ਹੈਗੇ 50 ਕੁ ਪੈਸੇ ਜੀ।
ਅੱਛਾ, ਪਿਆ ਓਰੀਜਨਲ ਹੈ।
ਹਾਂਜੀ ਹਾਂਜੀ।
ਅੱਛਾ, ਤਾਂ ਤਸੱਲੀ ਕਰਕੇ ਲੈ ਜਾਣਾ ਕਿ।
ਸਾਰਾ ਓਰੀਜਨਲ ਟਰੈਕਟਰ ਹੈ ਜੀ, ਤਸੱਲੀ ਕਰਕੇ ਬਾਹ ਕੇ ਚਲਾ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਜੀ।
ਅੱਛਾ ਜੀ, ਰਾਜਸਥਾਨ ਦਾ ਨੰਬਰ ਆ।
ਹੂੰ। ਹਾਂਜੀ।
ਤਾਂ ਜੇਕਰ ਕੋਈ ਪੰਜਾਬ ਹਰਿਆਣੇ ਤੋਂ ਆਉਂਦਾ, NOC ਵਗੈਰਾ ਮਿਲ ਜੂ ਹਨਾ।
ਹਾਂ, NOC ਵੀ ਮਿਲ ਜੂ ਜੀ।
ਅੱਛਾ, ਤਾਂ ਲੋਨ ਵਗੈਰਾ ਇਹ ਤੇ ਵੀ ਪ੍ਰਬੰਧ ਪੂਰਾ ਫੁੱਲ ਹੀ ਹੋ ਜੂ
ਲੋਨ ਤੇ, ਹਾਂ, ਇਹ ਤੇ ਵੀ ਹੋ ਜੂ ਜੀ। ਹਾਂ, ਫੁੱਲ ਹੀ ਹੋ ਜੂਗਾ ਜੀ, 90-95% ਤਾਂ ਹੋ ਹੀ ਜਾਊ।
90-95%। ਕੀ ਡਿਮਾਂਡ ਹੈ?
ਹਾਂਜੀ। ਇਹਦੀ 4,15,000 ਹੈ ਜੀ।
4,15,000।
ਹਾਂਜੀ, 18 ਮਾਡਲ ਹੈ ਜੀ।
18 ਮਾਡਲ ਆ।
ਹਾਂਜੀ।
ਫੇਰ ਠੀਕ ਆ। ਫਿਰ ਇਹ ਲਾਉਣ ਹੋਏ ਬਾਅਦ ਕਿੰਨੇ ਦਾ ਰਹਿ ਜੂ ਟਰੈਕਟਰ?
ਲੋਨ ਹੋ ਜਾਂਦੀ ਹੈ ਜੀ, 3,80,000-90,000 ਰੁਪਏ ਲੋਨ ਹੋ ਜੂ ਜੀ। ਹੂੰ।
3,80,90,000। ਠੀਕ ਆ। ਤਾਂ ਤੁਹਾਡੀ ਡਿਮਾਂਡ ਆ 4 ਲੱਖ।
ਹਾਂ, 4,15,000 ਜੀ।
ਹਾਂ, 4 ਲੱਖ 15, ਮੰਨ ਲਓ 15,000 ਰੁਪਈਆ ਭਰ ਦਿਓ ਤੇ ਟਰੈਕਟਰ ਲੈ ਜਾਓ।
ਹਾਂਜੀ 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 ਹਾਂਜੀ
ਹੈਂ, ਇਹੀ ਗੱਲ ਆ। ਠੀਕ ਹੈ ਜੀ, ਠੀਕ ਆ। ਤਾਂ ਬਈ ਤੁਹਾਨੂੰ ਅੱਜ ਦਿਖਾਏ ਮਿੱਤਰੋ 5 ਟਰੈਕਟਰ, ਪੰਜਾਂ ਤੇ ਲੋਨ ਹੋ ਜਾਊਗਾ। ਤੇ ਜੇਕਰ ਤੁਸੀਂ ਆਪਦਾ ਕੋਈ ਪੁਰਾਣਾ ਟਰੈਕਟਰ ਵਿੱਚ ਕਟਾ ਕੇ ਲੈ ਕੇ ਜਾਣਾ ਤਾਂ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਕੇ ਦੇ ਦਿਓਗੇ ਹਨਾ।
ਹਾਂਜੀ।
ਫੋਨ ਨੰਬਰ ਬੋਲ ਦਿਓ ਜੀ ਆਪਣਾ।
70620 52612।
70।
620 52 612।
ਠੀਕ ਹੈ ਜੀ, ਤਾਂ ਓਕੇ ਵੀਰ।